21ਵੀਂ ਸਦੀ ਦਾ ਭਾਰਤ ਹੈ ਕਿ ਜਿਹਨੂੰ ਵਿਸ਼ਵ ਗੁਰੂ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, ਪਰ ਦੂਜੇ ਪਾਸੇ ਉਹ ਅੰਨਦਾਤਾ ਜਿਹਨੇ ਕਦੇ ਹਰੀ ਕ੍ਰਾਂਤੀ ਜਿਸ ਦੇ ਨਾਮ ਆ, ਜਿਹਨੇ ਭੁੱਖਮਰੀ ਦੇ ਵਿੱਚ ਪੂਰੀ ਦੁਨੀਆ ਦਾ ਪੇਟ ਭਰਨ ਦੀ ਕੋਸ਼ਿਸ਼ ਕੀਤੀ, ਅੱਜ ਉਹ ਸੜਕਾਂ ਤੇ ਰੁਲ ਰਿਹਾ। ਅੱਜ ਉਹਨਾਂ ਨੂੰ ਆਪਣੇ ਹੱਕ ਲੈਣ ਲਈ ਮਤਲਬ ਉਹਨਾਂ ਨੂੰ ਇੱਦਾਂ ਮੌਤ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਅੱਥਰੂ ਗੈਸ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਗੋਲੀਆਂ ਦਾ ਲਾਠੀਚਾਰਜ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਟੈਗ ਜਿਹੜੇ ਹੈਗੇ ਨੇ ਉਹ ਫਿਕਸ ਕੀਤੇ ਜਾ ਰਹੇ ਨੇ। ਕਦੇ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਦੇ ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ, ਕਦੇ ਉਹਨਾਂ ਨੂੰ ਨਕਸਲੀ ਕਿਹਾ ਜਾਂਦਾ। ਤੇ ਇਹ ਇੱਕ ਹਿੰਦੁਸਤਾਨ ਦੀ ਤਰਾਸਦੀ ਆ। ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਕੋਈ ਨਜਾਇਜ਼ ਨਹੀਂ ਨੇ, ਕਿਸਾਨਾਂ ਦੀਆਂ ਮੰਗਾਂ ਸਾਰੀਆਂ ਜਾਇਜ਼ ਨੇ। ਅੱਜ 3 ਸਾਲ ਤੋਂ ਲਗਾਤਾਰ ਉਹ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਨੇ। ਕੇਂਦਰ ਸਰਕਾਰ ਕੀ ਹੈ, ਉਹਨਾਂ ਨੂੰ ਧੋਖੇ ਦਰ ਧੋਖਾ, ਉਹਨਾਂ ਨੂੰ ਮੀਟਿੰਗਾਂ ਦੇ ਲਾਰੇ, ਮੀਟਿੰਗਾਂ ਦੇ ਬਹਾਨੇ ਉਹਨਾਂ ਨੂੰ ਹਨੇਰੇ 'ਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟਾਈਮ ਤੇ ਰੋਕਿਆ ਹਰਿਆਣਾ ਸਰਕਾਰ ਨੇ ਉਹਨਾਂ ਨੂੰ, ਕਿਸਾਨਾਂ ਨੇ ਕੋਈ ਸੜਕ ਜਾਮ ਨਹੀਂ ਕੀਤੀ, ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਔਰ ਹਰਿਆਣਾ ਪੁਲਿਸ ਨੇ ਜਿਹੜੇ ਹੈਗੇ ਨੇ ਉਹ ਰਸਤੇ ਬੰਦ ਕੀਤੇ ਨੇ। ਉਹਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਅਗੇਂਸਟ ਨੇ। ਤੇ ਇਹ ਗੱਲ ਹਾਈ ਕੋਰਟ ਨੇ ਬੜੀ ਕਲੀਅਰ ਕਹੀ ਹੈਗੀ ਹੈ। ਹਾਈ ਕੋਰਟ ਨੇ ਵੀ ਕਿਹਾ ਕਿ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਰਾਈਟ ਹੈ, ਪੀਸਫੁਲ ਪ੍ਰੋਟੈਸਟ ਕਰਨ ਤੋਂ ਆਪਾਂ ਕਿਸੇ ਨੂੰ ਨਹੀਂ ਰੋਕਦੇ ਹੈਗੇ। ਕਿਸਾਨਾਂ ਨੇ ਨਾ ਤਾਂ ਕੋਈ ਉੱਥੇ ਸ਼ਾਂਤੀ ਭੰਗ ਕੀਤੀ ਆ, ਨਾ ਕਿਸਾਨਾਂ ਨੇ ਕੋਈ ਲਾਠੀ ਚਲਾਈ ਆ, ਨਾ ਕਿਸਾਨਾਂ ਕੋਲ ਕੋਈ ਵੈਪਨ ਆ। ਤੇ ਕਿਸਾਨ ਤਾਂ ਆਪਣੀਆਂ ਮੰਗਾਂ ਲਈ ਕੇਂਦਰ ਸਰਕਾਰ ਕੋਲ ਜਾਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ। ਸ਼ੁਭਕਰਨ ਜਿਹੜਾ ਨਾਂ ਦਾ ਲੜਕਾ, ਦੋ ਭੈਣਾਂ ਦਾ ਇਕੱਲਾ ਭਾਈ, ਔਰ ਜਿਹਦੀ ਮਾਂ ਵੀ ਮਰ ਚੁੱਕੀ, ਜਿਹਨੂੰ ਉਸਦੀ ਦਾਦੀ ਨੇ ਪਾਲਿਆ, ਉਹ ਉੱਥੇ ਗਿਆ। ਉਹ ਕਿਉਂ ਗਿਆ? ਕਿਉਂਕਿ ਆਪਣੀ ਜਿੰਨੀ ਉਹਦੇ ਕੋਲ 2 ਏਕੜ 4 ਏਕੜ ਜਿਹੜੀ ਜ਼ਮੀਨ ਹੈ ਉਹਨੂੰ ਬਚਾਉਣ ਲਈ ਉਹ ਲੜਾਈ ਲੜਨ ਗਿਆ। 21-22 ਸਾਲ ਦਾ ਨੌਜਵਾਨ ਘਰੋਂ ਚਲਾ ਗਿਆ। ਤੇ ਹੁਣ ਅਗਰ ਹਰਿਆਣਾ ਪੁਲਿਸ ਨੇ ਗੋਲੀ ਨਹੀਂ ਚਲਾਈ ਤੇ ਉੱਥੇ ਕਿਹਨੇ ਗੋਲੀ ਚਲਾਈ ਆ? ਡੈਥ ਤਾਂ ਹੋ ਗਈ ਨਾ, ਉਸ ਲੜਕੇ ਦੀ ਡੈਥ ਹੋ ਚੁੱਕੀ ਆ। ਔਰ ਡੈਥ ਤੋਂ ਬਾਅਦ ਹੁਣ ਕੀ ਆ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਕਿਹਾ ਕਿ ਇਹ ਜਿਹੜੀ ਡੈਥ ਹੋਈ ਹੈ ਪੰਜਾਬ ਦੇ ਅੰਦਰ ਆ ਕੇ ਇਹਨੂੰ ਬੁਲਟ ਲੱਗਿਆ, ਇਸ ਚੀਜ਼ ਦੀ ਜਾਂਚ ਵੀ ਹੋਏਗੀ, ਇਸ ਚੀਜ਼ ਦੀ FIR ਵੀ ਹੋਏਗੀ, ਸਾਰੀ ਇਨਕੁਆਇਰੀ ਹੋਏਗੀ ਔਰ ਪੰਜਾਬ ਸਰਕਾਰ ਪੂਰੀ ਤਰੀਕੇ ਨਾਲ ਉਸ ਪਰਿਵਾਰ ਦੇ ਨਾਲ, ਉਸ ਲੜਕੇ ਦੀ ਫੈਮਿਲੀ ਦੇ ਨਾਲ, ਉਹਨਾਂ ਦੀਆਂ ਭੈਣਾਂ ਦੇ ਨਾਲ ਖੜ੍ਹੀ ਆ। ਆਰਥਿਕ ਮਦਦ ਦੀ ਵੀ ਗੱਲ ਮੁੱਖ ਮੰਤਰੀ ਸਾਹਿਬ ਨੇ ਰਾਤ ਕੀਤੀ ਹੈਗੀ, ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ। ਇੰਦਰ ਸਿੰਘ ਵਰਗਾ ਬੰਦਾ ਜਿਹਨੇ ਕਈ ਪਾਰਟੀਆਂ ਬਦਲੀਆਂ, ਪਹਿਲਾਂ ਵੀ ਜਦੋਂ ਖੇਤੀਬਾੜੀ ਮੰਤਰੀ ਬਣੇ, ਫਿਰ ਕਦੇ ਅਕਾਲੀ ਦਲ 'ਚ, ਕਦੇ ਕਾਂਗਰਸ 'ਚ ਤੇ ਕਦੇ ਹੁਣ BJP ਦੇ ਵਿੱਚ। ਤੇ ਇਹ ਸੁਨੀਲ ਜਾਖੜ ਹੋ ਗਏ। ਸੁਨੀਲ ਜਾਖੜ ਪਹਿਲਾਂ ਬੜਾ ਕਹਿੰਦੇ ਸੀ ਮੋਦੀ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ, ਠੀਕ ਆ, ਮੰਗਾਂ ਹੱਲ। ਅੱਜ ਸੁਨੀਲ ਜਾਖੜ ਨਹੀਂ ਬੋਲਦੇ ਕਿਉਂਕਿ ਅੱਜ ਉਹ BJP ਦੇ ਪ੍ਰਧਾਨ ਬਣ ਚੁੱਕੇ ਨੇ। ਅੱਜ ਕੈਪਟਨ ਅਮਰਿੰਦਰ ਸਿੰਘ BJP 'ਚ ਜਾ ਚੁੱਕੇ ਨੇ, ਉਹਨਾਂ ਦੀ ਵਾਈਫ ਨੇ ਪਟਿਆਲੇ ਤੋਂ ਉਹਨਾਂ ਨੇ ਬਿਆਨ ਵੀ ਦਿੱਤਾ ਵੀ ਇਲੈਕਸ਼ਨ ਲੜਨਾ ਲੋਕ ਸਭਾ ਦਾ BJP ਦੀ ਟਿਕਟ ਤੇ। ਸੋ ਉਹਨਾਂ ਤੋਂ ਕੋਈ ਬਹੁਤੀ ਉਮੀਦ ਨਹੀਂ ਹੈ। ਇਹ ਹੁਣ ਜੇ ਉਹ ਕਰ ਰਹੇ ਨੇ ਉਸ ਗੱਲ ਨੂੰ ਲੈ ਕੇ ਜਦੋਂ ਵਿਰੋਧ ਹੋ ਗਿਆ ਪਿੰਡ ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਕਿ ਹਰਸਿਮਰਤ ਕੌਰ ਦੇ ਪੁਤਲੇ ਫੂਕ ਰਹੇ ਆ, ਕੋਈ ਸੁਖਬੀਰ ਬਾਦਲ ਦੇ ਪੁਤਲੇ, ਫਿਰ ਉਹ ਕਹਿੰਦੇ ਅਸੀਂ ਗੱਠਜੋੜ ਤੋੜ ਰਹੇ ਹਾਂ। ਗੱਠਜੋੜ ਜਿਹੜੇ ਮੁੱਦੇ ਨੂੰ ਤੁਸੀਂ ਲੈ ਕੇ ਤੋੜਿਆ ਉਹ ਮੁੱਦਾ ਕਿਹੜਾ ਹੱਲ ਹੋ ਗਿਆ? ਅਗਰ ਤੁਸੀਂ ਅੱਜ ਗੱਠਜੋੜ ਦੁਬਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਇਲੈਕਸ਼ਨ ਆ ਗਿਆ ਤੇ ਇੱਕ ਮੌਕਾ ਪ੍ਰਸਤ ਦੀ ਰਾਜਨੀਤੀ ਔਰ ਇੱਕ ਸਵਾਰਥ ਦੀ ਰਾਜਨੀਤੀ ਸੁਖਬੀਰ ਬਾਦਲ ਦੀ, ਤੇ ਅੱਜ ਉਹ ਮੰਗਾਂ ਨੂੰ ਲੈ ਕੇ ਤਾਂ ਕਿਸਾਨ ਫਿਰ ਬਾਰਡਰਾਂ ਤੇ ਬੈਠੇ ਨੇ।
Jagbani ਪੰਜਾਬ ਕੇਸਰੀ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਕਿਸਾਨੀ ਅੰਦੋਲਨ ਆਪਣੇ ਸਿਖਰ ਤੇ ਹੈ ਤੇ ਬਹੁਤ ਸਾਰੀ ਚਰਚਾ ਇਸ ਦੀ ਇੰਟਰਨੈਸ਼ਨਲ ਲੈਵਲ ਤੇ ਹੋ ਰਹੀ ਹੈ। ਕਈ ਸਾਰੇ ਮਸਲੇ ਇਸ ਮਸਲੇ ਨੂੰ ਲੈ ਕੇ ਉੱਠ ਖੜੇ ਹੋਏ ਨੇ। ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਾਂਗੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਸੀਨੀਅਰ ਸਪੋਕਸਪਰਸਨ ਗੋਵਿੰਦਰ ਮਿੱਤਲ। ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ।
Thank you very much Kulwinder ji.
ਸਰ, ਕਿਸਾਨੀ ਅੰਦੋਲਨ ਆਪਣੇ ਸਿਖਰ ਤੇ ਹੈ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਮਸਲੇ ਉੱਠ ਖੜ੍ਹੇ ਨੇ, ਪਰ ਉਸ ਤੋਂ ਬਾਅਦ ਜਿਹੜਾ ਰੀਸੈਂਟ ਮਸਲਾ ਚੱਲਦਾ ਪਿਆ, ਜਦੋਂ ਇੱਕ ਕਿਸਾਨ ਦੀ ਉੱਥੇ ਸ਼ਹਾਦਤ ਹੋ ਜਾਂਦੀ ਹੈ, ਉਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਜਿਹੜਾ ਦੋਨਾਂ ਧਿਰਾਂ ਦੇ ਵਿੱਚ, ਕੇਂਦਰ ਦੇ ਵਿੱਚ ਵੀ ਤੇ ਕਿਸਾਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਤਣਾਅ ਬਣਿਆ ਹੋਇਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਕੁਲਵਿੰਦਰ ਜੀ, ਗੱਲ ਇਹ ਆ ਕਿ ਅੱਜ ਸਾਡੀ ਹਿੰਦੁਸਤਾਨ ਦੀ ਤਰਾਸਦੀ ਆ ਕਿ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ 21ਵੀਂ ਸਦੀ ਦਾ ਭਾਰਤ ਹੈ ਕਿ ਜਿਹਨੂੰ ਵਿਸ਼ਵ ਗੁਰੂ ਦਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ, ਪਰ ਦੂਜੇ ਪਾਸੇ ਉਹ ਅੰਨਦਾਤਾ ਜਿਹਨੇ ਕਦੇ ਹਰੀ ਕ੍ਰਾਂਤੀ ਜਿਸ ਦੇ ਨਾਮ ਆ, ਜਿਹਨੇ ਭੁੱਖਮਰੀ ਦੇ ਵਿੱਚ ਪੂਰੀ ਦੁਨੀਆ ਦਾ ਪੇਟ ਭਰਨ ਦੀ ਕੋਸ਼ਿਸ਼ ਕੀਤੀ, ਅੱਜ ਉਹ ਸੜਕਾਂ 'ਤੇ ਰੁਲ ਰਿਹਾ। ਅੱਜ ਉਹਨਾਂ ਨੂੰ ਆਪਣੇ ਹੱਕ ਲੈਣ ਲਈ ਮਤਲਬ ਉਹਨਾਂ ਨੂੰ ਇੱਦਾਂ ਮੌਤ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਅੱਥਰੂ ਗੈਸ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ ਗੋਲੀਆਂ ਦਾ ਲਾਠੀਚਾਰਜ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਟੈਗ ਜਿਹੜੇ ਹੈਗੇ ਨੇ ਉਹ ਫਿਕਸ ਕੀਤੇ ਜਾ ਰਹੇ ਨੇ। ਕਦੇ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ, ਕਦੇ ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ, ਕਦੇ ਉਹਨਾਂ ਨੂੰ ਨਕਸਲੀ ਕਿਹਾ ਜਾਂਦਾ। ਅਤੇ ਇਹ ਇੱਕ ਹਿੰਦੁਸਤਾਨ ਦੀ ਤਰਾਸਦੀ ਆ। ਅੱਜ ਮੈਂ ਸਮਝਦਾ ਕਿ ਕੇਂਦਰ ਦੀ ਮੋਦੀ ਸਰਕਾਰ, ਦੇਖੋ ਅੱਜ ਸਾਰੀਆਂ ਯੂਨੀਅਨਾਂ, ਸਾਰੇ ਲੋਕ ਆਪਣਾ ਇੱਕ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਹੱਕ ਮੰਗਦੇ ਨੇ। ਕਿਸਾਨ ਵੀ ਉਹਨਾਂ ਦੇ ਵਿੱਚੋਂ ਨੇ, ਕਿਸਾਨਾਂ ਦੀਆਂ ਯੂਨੀਅਨਾਂ ਬਣੀਆਂ ਹੋਈਆਂ ਨੇ। ਔਰ ਜੇ ਤੁਸੀਂ ਡੀਪਲੀ ਸਟੱਡੀ ਕਰੋਗੇ ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਕੋਈ ਨਜਾਇਜ਼ ਨਹੀਂ ਨੇ, ਕਿਸਾਨਾਂ ਦੀਆਂ ਮੰਗਾਂ ਸਾਰੀਆਂ ਜਾਇਜ਼ ਨੇ। ਅੱਜ 3 ਸਾਲ ਤੋਂ ਲਗਾਤਾਰ ਉਹ ਆਪਣੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਨੇ। ਕੇਂਦਰ ਸਰਕਾਰ ਕੀ ਹੈ, ਉਹਨਾਂ ਨੂੰ ਧੋਖੇ ਦਰ ਧੋਖਾ, ਉਹਨਾਂ ਨੂੰ ਮੀਟਿੰਗਾਂ ਦੇ ਲਾਰੇ, ਮੀਟਿੰਗਾਂ ਦੇ ਬਹਾਨੇ ਉਹਨਾਂ ਨੂੰ ਹਨੇਰੇ 'ਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਈਮ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਇੱਕ ਬਹੁਤ ਮੰਦਭਾਗਾ ਹੈਗਾ। ਮੈਂ ਸਮਝਦਾ ਕਿ ਕਿਸਾਨਾਂ ਨੂੰ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ ਕਿ ਆਪਣੀਆਂ ਮੰਗਾਂ ਉਹ ਜਿਹੜੀਆਂ ਹੈਗੀਆਂ ਨੇ ਕੇਂਦਰ ਸਰਕਾਰ ਦੇ ਮੂਹਰੇ ਰੱਖੀਆਂ ਜਾਣ, ਔਰ ਕੇਂਦਰ ਸਰਕਾਰ ਵੀ ਇਹ ਉਹਨਾਂ ਨੂੰ ਗੱਲ ਨਾਲ ਲਾਵੇ। ਕੋਈ ਉਹ ਇਹ ਨਹੀਂ ਕਿ ਕੋਈ ਉਹ ਡਿਪਰਾਈਵਡ ਕਲਾਸ ਆ ਜਾਂ ਕੋਈ ਉਹ ਦੂਸਰੇ ਮੁਲਕ ਦੇ ਲੋਕ ਨੇ ਜਾਂ ਉਹ ਅਛੂਤ ਲੋਕ ਨੇ, ਅਤੇ ਉਹਨਾਂ ਦਾ ਵੀ ਇੱਕ ਹੱਕ ਆ। ਉਹ ਵੀ ਮਤਲਬ ਅਗਰ ਉਹ ਐਗਰੀਕਲਚਰ ਪ੍ਰੋਡਿਊਸ ਖਰੀਦਦੇ ਨੇ, ਐਗਰੀਕਲਚਰ ਜਿਹੜੇ ਹੈਗੇ ਨੇ ਇਨਪੁਟਸ ਉਹ ਖਰੀਦਦੇ ਨੇ, ਚਾਹੇ ਉਹ ਮਸ਼ੀਨਰੀ ਆ, ਚਾਹੇ ਉਹ ਪੈਸਟੀਸਾਈਡਸ ਨੇ, ਅਤੇ ਉਹਨਾਂ 'ਤੇ ਵੀ ਉਹ ਟੈਕਸ ਦਿੰਦੇ ਨੇ, ਠੀਕ ਹੈ, ਉਹਨਾਂ 'ਤੇ ਉਹ GST ਦਿੰਦੇ ਨੇ, ਠੀਕ ਹੈ। ਅਤੇ ਦੂਜੇ ਪਾਸੇ ਉਹ ਪੂਰੇ ਦੇਸ਼ ਦਾ ਢਿੱਡ ਵੀ ਭਰਦੇ ਹੈਗੇ ਨੇ। ਅਤੇ ਬਾਕੀ ਹਿੰਦੁਸਤਾਨ ਦੀ ਜਿਹੜਾ ਡੈਮੋਕ੍ਰੈਟਿਕ ਸੈਟਅਪ ਆ, ਉਹਦੇ ਵਿੱਚ ਉਹਨਾਂ ਦੀ ਵੋਟ ਦੀ ਵੀ ਓਨੀ ਵੈਲਿਊ ਆ ਜਿੰਨੀ ਤੁਹਾਡੀ ਵੋਟ ਦੀ ਵੈਲਿਊ ਆ ਜਾਂ ਮੇਰੀ ਵੋਟ ਦੀ ਵੈਲਿਊ ਆ ਜਾਂ ਕਿਸੇ ਹੋਰ ਦੀ ਵੋਟ ਦੀ ਵੈਲਿਊ ਆ। ਉਹ ਵੀ ਇੱਕ ਸਰਕਾਰ ਚੁਣਨ ਦੇ ਵਿੱਚ ਆਪਣਾ ਰੋਲ ਅਦਾ ਕਰਦੇ ਨੇ। ਸੋ ਮੋਦੀ ਸਾਹਿਬ ਨੂੰ ਵੱਡਾ ਦਿਲ ਦਿਖਾਉਂਦੇ ਹੋਏ ਬਹੁਤ ਜਲਦੀ ਤੋਂ ਜਲਦੀ ਮੈਂ ਸਮਝਦਾ ਕਿ
ਮਿੱਤਲ ਸਾਹਿਬ, ਜਿਹੜਾ ਜੇ ਆਪਾਂ ਦੇਖੀਏ ਤਾਂ ਸੰਵਿਧਾਨ ਕੀ ਕਹਿੰਦਾ ਇਹਨਾਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਸੰਵਿਧਾਨ ਕੀ ਕਹਿੰਦਾ? ਤੁਸੀਂ ਤਾਂ ਕਾਫੀ ਇਹਦੇ ਬਾਰੇ ਤੁਹਾਨੂੰ ਨੌਲੇਜ ਹੈ।
ਨਹੀਂ, ਦੇਖੋ, ਸਾਡਾ ਸੰਵਿਧਾਨ ਜਿਹੜਾ ਹੈਗਾ, ਸੰਵਿਧਾਨ ਬੜਾ ਕਲੀਅਰ ਹੈਗਾ। ਸੰਵਿਧਾਨ ਦੇ ਵਿੱਚ ਆਰਟੀਕਲ 19 ਹੈਗਾ, ਜਿੱਥੇ ਕਿ ਹਰ ਇਨਸਾਨ ਨੂੰ, ਹਰ ਟ੍ਰੇਡ ਯੂਨੀਅਨ ਨੂੰ, ਹਰ ਵਿਅਕਤੀ ਨੂੰ ਆਪਣਾ ਜਿਹੜਾ ਹੈਗਾ ਪੀਸਫੁਲ ਪ੍ਰੋਟੈਸਟ ਕਰਨ ਦਾ ਰਾਈਟ ਹੈਗਾ ਗਾ।
ਪਰ ਉਸ ਤੋਂ ਪਹਿਲਾਂ ਜੇਕਰ ਆਪਾਂ ਬੀਤੇ ਦਿਨ ਦੀ ਗੱਲ ਕਰਦੇ ਹਾਂ, ਅਦਾਲਤ ਨੇ ਕਿਹਾ ਕਿ ਵੀ ਜਿਹੜਾ ਪ੍ਰੋਟੈਸਟ ਕਰਨ ਦਾ ਵੀ ਇੱਕ ਦਾਇਰਾ ਹੁੰਦਾ ਵਾ, ਤੁਸੀਂ ਇੰਨੀਆਂ ਟਰਾਲੀਆਂ ਇੰਨੀ ਵੱਡੀ ਤਾਦਾਦ ਦੇ ਵਿੱਚ ਲੈ ਕੇ ਨਹੀਂ ਜਾ ਸਕਦੇ, ਹਾਈ ਕੋਰਟ ਨੇ ਕਿਹਾ ਜੀ।
ਨਹੀਂ, ਦੇਖੋ, ਹਾਈ ਕੋਰਟ ਦਾ ਚਲੋ ਇੱਕ ਆਪਣਾ ਵਿਊ ਹੈਗਾ। ਹਾਈ ਕੋਰਟ ਨੇ ਪਹਿਲੀ ਗੱਲ ਤਾਂ ਇਹ ਹੈ ਕਿ ਹਰਿਆਣਾ ਸਰਕਾਰ ਦੀ ਝਾੜ ਚੰਬ ਕੀਤੀ ਆ। ਹਾਈ ਕੋਰਟ ਨੇ ਇਹ ਗੱਲ ਕਹੀ ਹੈਗੀ ਆ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਜਿਹੜਾ ਕਿਸਾਨਾਂ ਦੇ ਧਰਨੇ ਪ੍ਰਦਰਸ਼ਨ ਨੇ, ਉਹ ਕੇਂਦਰ ਸਰਕਾਰ ਦੇ ਅਗੇਂਸਟ ਨੇ, ਨਾ ਕਿ ਹਰਿਆਣਾ ਸਰਕਾਰ ਦੇ ਅਗੇਂਸਟ ਨੇ। ਤੇ ਉਹ ਆਪਣਾ ਲਗਾਤਾਰ ਰੋਡ ਦੇ ਉੱਪਰ ਦੀ ਜਾ ਰਹੇ ਨੇ, ਦਿੱਲੀ ਜਾਣਾ ਉਹਨਾਂ ਨੇ, ਤੇ ਤੁਸੀਂ ਉਹਨਾਂ ਨੂੰ ਰਸਤੇ 'ਚ ਕਿਉਂ ਰੋਕਿਆ? ਤੇ ਰੋਕਿਆ ਹਰਿਆਣਾ ਸਰਕਾਰ ਨੇ ਉਹਨਾਂ ਨੂੰ। ਕਿਸਾਨਾਂ ਨੇ ਕੋਈ ਸੜਕ ਜਾਮ ਨਹੀਂ ਕੀਤੀ, ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਔਰ ਹਰਿਆਣਾ ਪੁਲਿਸ ਨੇ ਜਿਹੜੇ ਹੈਗੇ ਨੇ ਉਹ ਰਸਤੇ ਬੰਦ ਕੀਤੇ ਨੇ। ਉਹਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਅਗੇਂਸਟ ਨੇ ਤੇ ਇਹ ਗੱਲ ਹਾਈ ਕੋਰਟ ਨੇ ਬੜੀ ਕਲੀਅਰ ਕਹੀ ਹੈਗੀ ਆ। ਹਾਈ ਕੋਰਟ ਨੇ ਵੀ ਕਿਹਾ ਕਿ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਾ ਰਾਈਟ ਹੈ, ਪੀਸਫੁਲ ਪ੍ਰੋਟੈਸਟ ਕਰਨ ਤੋਂ ਆਪਾਂ ਕਿਸੇ ਨੂੰ ਨਹੀਂ ਰੋਕਦੇ ਹੈਗੇ।
ਕਿਸਾਨਾਂ ਨੇ ਨਾ ਤਾਂ ਕੋਈ ਉੱਥੇ ਸ਼ਾਂਤੀ ਭੰਗ ਕੀਤੀ ਹੈ, ਨਾ ਕਿਸਾਨਾਂ ਨੇ ਕੋਈ ਲਾਠੀ ਚਲਾਈ ਆ, ਨਾ ਕਿਸਾਨਾਂ ਕੋਲ ਕੋਈ ਵੈਪਨ ਆ, ਤੇ ਕਿਸਾਨ ਤਾਂ ਆਪਣੀਆਂ ਮੰਗਾਂ ਲਈ ਕੇਂਦਰ ਸਰਕਾਰ ਕੋਲ ਜਾਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਜਾਣ ਦਿੱਤਾ ਜਾਣਾ ਚਾਹੀਦਾ। ਤੇ ਟਰੈਕਟਰ ਟਰਾਲੀ ਵਾਲੀ ਜਿਹੜੀ ਜਿੱਥੋਂ ਤੱਕ ਗੱਲ ਹੈਗੀ ਆ ਕਿ ਦੇਖੋ ਕਿਸਾਨ, ਦੇਖੋ ਟਰੈਕਟਰ ਜਿਹੜਾ ਹੈਗਾ ਨਾ, ਚਾਹੇ ਗੱਡਾ ਪਹਿਲਾਂ ਹੈਗਾ, ਇੱਕ ਟਾਈਮ ਇਹ ਵੀ ਸੀਗਾ ਕਿ ਅਟਲ ਬਿਹਾਰੀ ਵਾਜਪਾਈ ਵੀ ਗੱਡਾ ਲੈ ਕੇ ਪਾਰਲੀਮੈਂਟ ਪਹੁੰਚ ਗਏ ਸੀ ਜਦੋਂ ਉਹ ਆਪੋਜੀਸ਼ਨ ਦੇ ਲੀਡਰ ਸੀਗੇ, ਤੇ ਉਹਨਾਂ ਨੇ ਕਿਸਾਨੀ ਮੰਗਾਂ ਦਾ ਜਦੋਂ ਉੱਥੇ ਝੰਡਾ ਚੁੱਕਿਆ ਤੇ ਉਹ ਗੱਡਾ ਲੈ ਕੇ ਪਾਰਲੀਮੈਂਟ ਪਹੁੰਚੇ। ਗੱਡਾ ਤਾਂ ਕਈ ਪਾਰਟੀਆਂ ਦਾ ਚੋਣ ਨਿਸ਼ਾਨ ਵੀ ਰਿਹਾ, ਠੀਕ ਹੈ। ਗੱਡਾ ਜਿਹੜਾ ਹੈਗਾ, ਗੱਡਾ ਜਾਂ ਟਰੈਕਟਰ ਹੈ, ਟਰੈਕਟਰ ਨੂੰ ਟੈਕਸ ਫ੍ਰੀ ਕਰਨ ਦੀ ਗੱਲ ਵੀ ਕੀਤੀ ਜਾਂਦੀ ਹੈ। ਇਹ ਇੱਕ ਸਾਡਾ ਮੇਨ ਜਿਹੜਾ ਹੈਗਾ ਕਿਸਾਨੀ ਨਾਲ ਜੁੜਿਆ ਹੋਇਆ ਇੱਕ ਇੰਸਟਰੂਮੈਂਟ ਹੈ, ਇੱਕ ਮਤਲਬ ਸਾਧਨ ਹੈ, ਤੇ ਇਹਨੂੰ ਨਹੀਂ ਰੋਕਿਆ ਜਾ ਸਕਦਾ ਕਿਉਂਕਿ ਕਿਸਾਨ ਟਰੈਕਟਰ ਟਰਾਲੀ ਤੋਂ ਬਿਨਾਂ ਜਾਂ ਗੱਡੇ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ ਕਿਸਾਨ ਦਾਇਰੇ ਦੇ ਵਿੱਚ ਰਹਿ ਕੇ ਆਪਣੀਆਂ ਮੰਗਾਂ ਮੰਨ ਰਹੇ ਨੇਗੇ। ਬਾਕੀ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਕੀ ਹੁੰਦਾ।
ਚਲੋ ਤੁਸੀਂ ਹੁਣ ਹਰਿਆਣੇ ਤਾਂ ਪਹੁੰਚ ਹੀ ਗਏ ਹੋ, ਪਰ ਜੇ ਆਪਾਂ ਦੂਸਰੇ ਪਾਸਿਓਂ ਦੇਖੀਏ ਤਾਂ ਜਿਹੜੀ ਕੱਲ੍ਹ ਕਾਰਵਾਈ ਹੁੰਦੀ ਹੈ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਤਾਂ ਕਹਿ ਦਿੰਦਾ ਕਿ ਵੀ ਅਸੀਂ ਤਾਂ ਇਹ ਕਾਰਵਾਈ ਜਾਂ ਫਾਇਰਿੰਗ ਨਹੀਂ ਕੀਤੀ ਗਈ, ਪਰ ਹੁਣ ਜਿਹੜੀ FIR ਆ ਉਹ ਕੌਣ ਦਰਜ ਕਰਵਾਵੇਗਾ ਜਾਂ ਕਿਹਨੂੰ ਆਪਾਂ ਵਿਕਟਿਮ ਮੰਨ ਸਕਦੇ ਹਾਂ ਇਹਦੇ ਵਿੱਚ?
ਨਹੀਂ, ਦੇਖੋ ਖਨੌਰੀ ਬਾਰਡਰ 'ਤੇ ਜੋ ਕੁਛ ਹੋਇਆ, ਸ਼ੁਭਕਰਨ ਜਿਹੜਾ ਨਾਂ ਦਾ ਲੜਕਾ, ਦੋ ਭੈਣਾਂ ਦਾ ਇਕੱਲਾ ਭਾਈ, ਔਰ ਜਿਹਦੀ ਮਾਂ ਵੀ ਮਰ ਚੁੱਕੀ, ਜਿਹਨੂੰ ਉਸਦੀ ਦਾਦੀ ਨੇ ਪਾਲਿਆ, ਉਹ ਉੱਥੇ ਗਿਆ। ਉਹ ਕਿਉਂ ਗਿਆ? ਕਿਉਂਕਿ ਆਪਣੀ ਜਿੰਨੀ ਉਹਦੇ ਕੋਲ 2 ਏਕੜ 4 ਏਕੜ ਜਿਹੜੀ ਜ਼ਮੀਨ ਹੈ ਉਹਨੂੰ ਬਚਾਉਣ ਲਈ ਉਹ ਲੜਾਈ ਲੜਨ ਗਿਆ। 21-22 ਸਾਲ ਦਾ ਨੌਜਵਾਨ ਘਰੋਂ ਚਲਾ ਗਿਆ। ਤੇ ਹੁਣ ਅਗਰ ਹਰਿਆਣਾ ਪੁਲਿਸ ਨੇ ਗੋਲੀ ਨਹੀਂ ਚਲਾਈ ਤੇ ਉੱਥੇ ਕਿਹਨੇ ਗੋਲੀ ਚਲਾਈ ਆ? ਡੈਥ ਤਾਂ ਹੋ ਗਈ ਨਾ, ਉਸ ਲੜਕੇ ਦੀ ਡੈਥ ਹੋ ਚੁੱਕੀ ਆ। ਔਰ ਡੈਥ ਤੋਂ ਬਾਅਦ ਹੁਣ ਕੀ ਆ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਕਿਹਾ ਕਿ ਇਹ ਜਿਹੜੀ ਡੈਥ ਹੋਈ ਹੈ ਪੰਜਾਬ ਦੇ ਅੰਦਰ ਆ ਕੇ ਇਹਨੂੰ ਬੁਲਟ ਲੱਗਿਆ, ਇਸ ਚੀਜ਼ ਦੀ ਜਾਂਚ ਵੀ ਹੋਏਗੀ, ਇਸ ਚੀਜ਼ ਦੀ FIR ਵੀ ਹੋਏਗੀ, ਸਾਰੀ ਇਨਕੁਆਇਰੀ ਹੋਏਗੀ, ਔਰ ਪੰਜਾਬ ਸਰਕਾਰ ਪੂਰੀ ਤਰੀਕੇ ਨਾਲ ਉਸ ਪਰਿਵਾਰ ਦੇ ਨਾਲ, ਉਸ ਲੜਕੇ ਦੀ ਫੈਮਿਲੀ ਦੇ ਨਾਲ, ਉਹਨਾਂ ਦੀਆਂ ਭੈਣਾਂ ਦੇ ਨਾਲ ਖੜ੍ਹੀ ਆ। ਆਰਥਿਕ ਮਦਦ ਦੀ ਵੀ ਗੱਲ ਮੁੱਖ ਮੰਤਰੀ ਸਾਹਿਬ ਨੇ ਰਾਤ ਕੀਤੀ ਹੈਗੀ, ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ। ਤੇ ਸੋ ਬੜਾ ਕਲੀਅਰ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਹੈਗੀ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਊਗੀ, ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਇਹਦੇ ਤੇ ਲਵੇਗੀ, ਐਕਸ਼ਨ ਲਵੇਗੀ।
ਪਰ ਜਿਹੜੀਆਂ ਵਿਰੋਧੀ ਪਾਰਟੀਆਂ ਹੈਗੀਆਂ ਨੇ ਉਹ ਕਹਿੰਦੀਆਂ ਪਈਆਂ ਨੇ ਕਿ ਸਾਰੀ ਰਾਜਨੀਤੀ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਕਿਸਾਨੀ ਮੁੱਦੇ ਨੂੰ ਲੈ ਕੇ।
ਨਹੀਂ, ਦੇਖੋ ਅੱਜ ਦੇਖੋ ਕਾਂਗਰਸ ਸਰਕਾਰ ਵੀ ਕੇਂਦਰ ਦੇ ਵਿੱਚ ਰਹਿ ਚੁੱਕੀ ਆ, ਮੋਦੀ ਸਰਕਾਰ ਵੀ 2014 ਦੇ ਵਿੱਚੋਂ ਤੋਂ ਲੈ ਕੇ ਕੇਂਦਰ ਦੇ ਵਿੱਚ ਹੈਗੀ ਆ, ਤੇ ਰਾਜਨੀਤੀ ਕੌਣ ਕਰ ਰਿਹਾ? ਕਿਸਾਨ ਕਿਤੇ ਰਾਜਨੀਤੀ ਕਰ ਰਹੇ ਨੇ ਯਾਰ? ਕਿਸਾਨਾਂ ਦੀ ਮੰਗ ਕੀ ਹੈ ਕਿ MSP, ਕਿਸਾਨਾਂ ਦੀ ਮੰਗ ਜਿਹੜੀ ਹੈਗੀ ਆ ਕਿ ਜਿਹੜੇ ਲਖੀਮਪੁਰ ਦੇ ਘਟਨਾ ਹੋਈ ਸੀ, ਜਿਹੜੇ ਉੱਥੇ ਹੈਗੇ ਸੀ ਉਹਨਾਂ ਤੇ ਪਰਚੇ ਦਰਜ ਕੀਤੇ, ਪਰਚੇ ਝੂਠੇ ਦਰਜ ਰੱਦ ਕਰੋ, ਤੇ ਜਿਹੜੇ ਲੋਕਾਂ ਨੇ ਉੱਥੇ ਕੀਤਾ ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਠੀਕ ਆ। ਤੇ ਕਰਜ਼ਾ ਮਾਫੀ ਦੀ ਗੱਲ ਹੈ, ਤੇ ਉਹ 'ਚ ਕਿਸਾਨ ਕਿਹੜੀ ਰਾਜਨੀਤੀ ਕਰ ਰਹੇ ਨੇ? ਤੇ ਅੱਜ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਕਾਂਗਰਸ ਸਰਕਾਰ ਕੇਂਦਰ ਦੇ ਵਿੱਚ ਰਹੀ, ਕਾਂਗਰਸ ਕਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਕੇ ਗਈ? ਤੇ ਮੋਦੀ ਸਰਕਾਰ ਤਾਂ ਉਹ ਤੋਂ ਪਾਲਾ ਹੀ ਵੱਟ ਗਏ। ਫਿਰ ਸੁਪਰੀਮ ਕੋਰਟ ਦੇ ਵਿੱਚ ਕਿਹੜੀਆਂ ਪਾਰਟੀਆਂ ਨੇ ਐਫੀਡੇਵਿਟ ਦਿੱਤਾ ਕਿ ਇਹ ਜਿਹੜੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਲਾਗੂ ਨਹੀਂ ਹੋ ਸਕਦੀ? ਸੋ ਇਹਨਾਂ ਗੱਲ ਇੱਕ ਪਾਸੇ ਤਾਂ ਤੁਸੀਂ ਕਹਿ ਰਹੇ ਹੋ ਜੀ ਅਸੀਂ 5 ਟ੍ਰਿਲੀਅਨ ਦੀ ਇਕੋਨਮੀ ਬਣਨ ਜਾ ਰਹੇ ਆ, ਤੇ ਇੱਕ ਪਾਸੇ ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਸੀਂ 8 ਲੱਖ ਕਰੋੜ ਰੁਪਏ ਦਾ ਜਿਹੜਾ ਹੈਗਾ ਸੀ ਰਾਈਟ ਆਫ ਮਲ ਕਰਤਾ ਕਾਰਪੋਰੇਟ ਸੈਕਟਰ ਦਾ, ਤੇ ਉਹ ਪੈਸਾ ਅਗਰ ਤੁਸੀਂ ਕਾਰਪੋਰੇਟ ਸੈਕਟਰ ਨੂੰ ਦੇ ਰਹੇ ਹੋ ਤੇ ਐਗਰੀਕਲਚਰ ਸੈਕਟਰ ਦੀ ਅੱਜ ਜਿਹੜੀ ਤਰਾਸਦੀ ਆ, ਇਹ ਇੰਨੀ ਮਾੜੀ ਹਾਲਤ ਕਿਉਂ ਹੋਈ? ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਐਗਰੀਕਲਚਰ ਸੈਕਟਰ ਦੇ ਵਿੱਚ ਪੈਸਾ ਇਨਵੈਸਟ ਨਹੀਂ ਕੀਤਾ। ਕਿਉਂਕਿ ਐਗਰੀਕਲਚਰ ਸੈਕਟਰ ਜਿਹੜਾ ਹੈਗਾ GDP ਦੇ ਹਿਸਾਬ ਨਾਲ ਜਿਹੜੀ ਗਰੋਥ ਹੈ, ਅੱਜ ਤੁਸੀਂ 1976 ਦੀ ਅਗਰ ਗੱਲ ਕਰੀਏ ਕੁਲਵਿੰਦਰ ਜੀ, ਤੇ 1976 ਦੇ ਵਿੱਚ 2 ਕਿਲੋ ਕਣਕ ਦੇ ਕੇ 1 ਲੀਟਰ ਡੀਜ਼ਲ ਆਉਂਦਾ ਸੀ।
ਤੇ ਅੱਜ 4 ਕਿਲੋ ਕਣਕ ਦੇਣੀ ਪੈਂਦੀ ਹੈ ਤੇ 1 ਲੀਟਰ ਡੀਜ਼ਲ ਆਉਂਦਾ। ਮਤਲਬ ਡੀਜ਼ਲ ਦਾ ਰੇਟ ਕਿੱਥੇ ਚਲਾ ਗਿਆ, ਕਣਕ ਦਾ ਰੇਟ ਉਸ ਹਿਸਾਬ ਨਾਲ ਵਧਿਆ ਨਹੀਂ। ਤੇ 1976 ਦੇ ਵਿੱਚ ਜਿਹੜੇ EMPLOYEE ਦੀ ਸੈਲਰੀ 200 ਰੁਪਏ ਸੀ, ਅੱਜ ਉਸ EMPLOYEE ਦੀ ਸੈਲਰੀ 50,000 ਰੁਪਏ। ਤੇ ਕਿਸਾਨ ਕੀ ਕਹਿ ਰਿਹਾ? ਕਿਸਾਨ ਤਾਂ ਇਹੀ ਕਹਿ ਰਿਹਾ ਕਿ ਸਾਡੀਆਂ ਫਸਲਾਂ ਦੀ ਕੀਮਤ ਤੈਅ ਕਰੋ, ਸਾਡਾ ਸ਼ੋਸ਼ਣ ਨਾ ਕਰੋ, ਸਾਨੂੰ ਜਿਹੜਾ ਹੈਗਾ ਮਿਨੀਮਮ ਸਪੋਰਟ ਪ੍ਰਾਈਸ ਦਿਓ, ਸਾਨੂੰ ਸੂਚਕਾਂਕ ਨਾਲ ਜੋੜੋ। ਮਤਲਬ ਉਹਨਾਂ ਦੀ ਮੰਗ ਤਾਂ ਬਿਲਕੁਲ ਜਾਇਜ਼ ਆ। ਇਹ ਤਾਂ ਨਹੀਂ ਕਿ ਇੱਕ ਸੈਕਟਰ ਦੀ ਗਰੋਥ ਹੋ ਰਹੀ ਹੈ, ਦੂਜੇ ਦੀ ਨਹੀਂ ਹੋ ਰਹੀ, ਤੇ ਗਰੋਥ ਹੋਏਗੀ ਤਾਂ ਸਾਰੇ ਸੈਕਟਰ ਦੀ ਬਰਾਬਰ ਹੋਏਗੀ।
ਤੇ ਜਿਹੜਾ ਪਹਿਲਾਂ ਕੇਂਦਰੀ ਮੰਤਰੀਆਂ ਦੇ ਨਾਲ ਜਿਹੜੀ ਬੈਠਕ ਹੁੰਦੀ ਹੈ, 5 ਸਾਲਾਂ ਦਾ ਆਸ਼ਵਾਸਨ ਦਿੱਤਾ ਜਾਂਦਾ ਕਿ ਵੀ 3-4 ਜਿਹੜੇ ਅਨਾਜ ਹੈਗੇ ਆ ਉਹਨਾਂ ਤੇ MSP ਅਸੀਂ ਲਾਗੂ ਕਰ ਸਕਦੇ ਹਾਂ। ਕਿਵੇਂ ਦੇਖਦੇ ਹੋ ਕਿ ਵੀ ਉਹ ਠੀਕ ਸੀਗਾ ਉਹਨਾਂ ਦਾ ਜਿਹੜਾ ਉਹਨਾਂ ਨੇ ਫਾਰਮੂਲਾ ਤਿਆਰ ਕੀਤਾ ਸੀਗਾ ਕਿਸਾਨਾਂ ਦੇ ਲਈ?
ਨਹੀਂ, ਦੇਖੋ, ਜਦ ਹੁਣ ਮੈਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਮੰਗਾਂ ਕਿਸਾਨਾਂ ਦੀਆਂ ਨੇ, ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਯੂਨੀਅਨਾਂ ਜਿਹੜੀਆਂ ਹੈਗੀਆਂ ਨੇ, ਕਿਸਾਨ ਯੂਨੀਅਨਾਂ, ਉਹਨਾਂ ਦੇ ਲੀਡਰ ਉਹਨਾਂ ਦੀ ਨੁਮਾਇੰਦਗੀ ਕਰਦੇ ਨੇ। ਹੁਣ ਕਿਸਾਨਾਂ ਨੇ ਕੇਂਦਰ ਸਰਕਾਰ ਨੇ ਜੋ ਅੱਜ ਤੱਕ ਪ੍ਰਸਤਾਵ ਦਿੱਤੇ, ਜੋ ਅੱਜ ਤੱਕ ਮੀਟਿੰਗਾਂ ਕੀਤੀਆਂ, ਤੇ ਉਹਨਾਂ ਨੇ ਠੁਕਰਾਤੀਆਂ, ਕਿਉਂਕਿ ਸਭ ਤੋਂ ਪਹਿਲੀ ਗੱਲ ਤਾਂ ਵੱਡੀ ਤਰਾਸਦੀ ਇਹ ਹੈ ਕਿ 22 ਜਨਵਰੀ 2021 ਤੋਂ ਬਾਅਦ ਮਤਲਬ ਕੋਈ ਮੀਟਿੰਗ ਹੀ ਨਹੀਂ ਹੋਈ ਹੈਗੀ। 3 ਸਾਲ ਹੋ ਗਏ, ਮਤਲਬ ਅੱਜ 2024 ਆ ਗਿਆ ਤੇ 3 ਸਾਲ ਤੱਕ ਕੋਈ ਮੀਟਿੰਗ ਨਹੀਂ ਹੋਈ, ਤੇ ਔਰ ਤੁਸੀਂ ਉਹਨਾਂ ਨੂੰ ਲਾਰੇ ਲੱਪੇ 'ਚ ਰੱਖ ਰਹੇ ਹੋ। ਤੇ ਤੁਸੀਂ ਟਾਈਮ
ਬਿਲਕੁਲ, ਇਹ ਗੱਲ ਜਿਹੜੀ ਤੁਸੀਂ ਆਖ ਰਹੇ ਹੋ ਨਾ, ਇਹ ਹਰ ਇੱਕ ਬੱਚਾ ਬੱਚਾ ਕਹਿ ਰਿਹਾ ਕਿ ਵੀ ਉਸ ਤੋਂ ਬਾਅਦ ਚੋਂ ਤੱਕ ਕਿਸਾਨਾਂ ਦੀ ਸਰਕਾਰ ਨੇ ਸੁਣੀ ਨਹੀਂ ਹੈਗੀ।
ਸੁਣੀ। ਤੇ ਅੱਜ ਇਹੀ ਗੱਲ ਹੈ ਕਿ ਕਿਸਾਨਾਂ ਨੂੰ ਦੁਬਾਰੇ ਸੜਕਾਂ ਤੇ ਆਉਣਾ ਪਿਆ। ਔਰ ਮੈਂ ਸਮਝਦਾ ਕਿ ਇਹ ਕੋਈ ਲੋਕੀ ਜਿਹੜੇ ਇਹਨੂੰ ਪੋਲੀਟੀਸਾਈਜ਼ ਕਰਨ ਦੀ ਗੱਲ ਕਰਦੇ ਨੇ ਨਾ, ਜਾਂ ਇਹਨੂੰ ਰਾਜਨੀਤਿਕ ਰੰਗਤ ਦੇਣਾ ਚਾਹੁੰਦੇ ਨੇ, ਉਹ ਲੋਕ ਮੇਰੇ ਖਿਆਲ 'ਚ ਉਹਨਾਂ ਦੀ ਦਿਸ਼ਾ ਔਰ ਉਹਨਾਂ ਦੀ ਦਸ਼ਾ ਔਰ ਉਹਨਾਂ ਦੀ ਨੀਅਤ ਠੀਕ ਨਹੀਂ ਹੈ। ਇਹ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਕਿ ਕੇਂਦਰ ਦੇ ਵਿੱਚ ਕਿਸੇ ਪਾਰਟੀ ਦੀ ਸਰਕਾਰ ਹੋਵੇ, ਕੋਈ ਵੀ ਜਿਹੜਾ ਲੀਡਰ ਆ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਕਾਂਗਰਸ ਦੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਜਾਂ ਕੋਈ ਕਿਸੇ ਗੱਠਜੋੜ ਦੀ ਹੋਵੇ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਔਰ ਕਿਸਾਨ ਹੁਣ ਜਿਹੜਾ ਦੇਸ਼ ਦਾ ਉਹ ਜਾਗਰੂਕ ਹੋ ਚੁੱਕਿਆ। ਜਿੰਨੀ ਦੇਰ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਸਕਣਗੀਆਂ ਭਾਰਤ ਸਰਕਾਰ ਵੱਲੋਂ, ਇਹ ਅੰਦੋਲਨ ਖਤਮ ਨਹੀਂ ਹੋਣਾ। ਇਹ ਅੰਦੋਲਨ ਹੈ ਵੀ ਅੱਜ ਸ਼ੁਰੂ ਹੋ ਗਿਆ, 6 ਮਹੀਨੇ ਚੱਲ ਗਿਆ, ਫੇਰ ਆ ਗਿਆ, ਕਿਉਂਕਿ ਅੱਜ ਤੁਸੀਂ ਦੇਖੋ ਕਿ ਕਿਸਾਨਾਂ ਦੇ ਹਰ ਘਰ ਦੇ ਵਿੱਚ ਪੜ੍ਹਿਆ ਲਿਖਿਆ ਬੱਚਾ ਜਿਹੜਾ ਕਿ ਸੋਸ਼ਲ ਮੀਡੀਆ ਤੇ ਉੱਤੇ ਬੜਾ ਜਾਗਰੂਕ ਹੈ, ਜਿਹੜਾ ਕਿਸੇ ਨਾ ਕਿਸੇ ਕੋਲੇ ਕੋਈ ਪ੍ਰੋਫੈਸ਼ਨਲ ਡਿਗਰੀ ਹੈ, ਕੋਈ ਬੀਟੈਕ ਹੈ, ਕੋਈ MBA, ਕੋਈ ਬਾਹਰ ਬੈਠਾ, ਹਰ ਜਿਹੜਾ ਹੈਗਾ ਬੱਚਾ ਅੱਜ ਦੀ ਜਿਹੜੀ ਆਰਥਿਕਤਾ ਨੂੰ ਸਮਝਦਾ ਹੈਗਾ, ਹਿੰਦੁਸਤਾਨ ਦੀ ਆਰਥਿਕਤਾ ਕਿੱਥੇ ਖੜੀ ਹੈ, ਵਰਲਡ ਦੀ ਆਰਥਿਕਤਾ ਕੀ ਕਹਿੰਦੀ ਹੈ। ਇਸ ਕਰਕੇ ਕਿਸਾਨਾਂ ਦਾ ਸ਼ੋਸ਼ਣ ਹੁਣ ਬਹੁਤੀ ਦੇਰ ਕੀਤਾ ਨਹੀਂ ਜਾ ਸਕਦਾ। ਇਹ ਹਿੰਦੁਸਤਾਨ ਲੈਵਲ ਤੇ ਇਹ ਸਾਰੀਆਂ ਪਾਰਟੀਆਂ ਲਈ ਬਹੁਤ ਅੱਛੀ ਗੱਲ ਹੋਏਗੀ ਕਿ ਜਿੰਨੀ ਜਲਦੀ ਕਿਸਾਨਾਂ ਦੀਆਂ ਮੰਗਾਂ ਹੱਲ ਕੀਤੀਆਂ ਜਾਣ ਔਰ ਉਹਨਾਂ ਨੂੰ ਘਰੇ ਭੇਜ ਦਿੱਤਾ ਜਾਵੇ।
ਬਿਲਕੁਲ, ਕਿਸਾਨਾਂ ਦੀ ਹੱਕੀ ਮੰਗਾਂ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ। ਜੇ ਆਪਾਂ ਆਮ ਆਦਮੀ ਦੀ ਵੀ ਗੱਲ ਕਰੀਏ, ਉੱਥੇ ਕਾਫੀ ਜਿਹੜੇ ਨਾਲ ਦੇ ਕਹਿ ਸਕਦੇ ਇਲਾਕੇ ਹੈਗੇ ਨੇ, ਉੱਥੇ ਵੀ ਇੰਟਰਨੈਟ ਵੀ ਬੰਦ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਕਾਰਵਾਈ?
ਦੇਖੋ, ਇਹ ਤਾਂ ਸਰਕਾਰ, ਹਰਿਆਣਾ ਸਰਕਾਰ ਦਾ ਮੈਂ ਅੱਜ ਵੀ ਦੇਖ ਰਿਹਾ ਸੀ ਕਿ ਉਹਨਾਂ ਨੇ ਵਾਧਾ ਕਰਤਾ ਕਿ ਇੰਟਰਨੈਟ ਤੇ ਜਿਹੜਾ ਬੈਨ ਲਾਇਆ ਹੋਇਆ ਤੇ ਹਾਂ, ਮਤਲਬ ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਹਰਿਆਣਾ ਸਰਕਾਰ ਦੇ ਅਗੇਂਸਟ ਕੋਈ ਲੜਾਈ ਨਹੀਂ ਹੈ ਸਰ ਕਿਸਾਨਾਂ ਦੀ।
ਅੱਜ ਵੀ ਵਾਧਾ।
ਤੁਸੀਂ ਇੱਕ ਇੰਟਰਨੈਟ ਯੂਜ਼ ਕਰਨਾ ਅੱਜ ਦੀ ਡੇਟ ਦੇ ਵਿੱਚ ਲੋਕਾਂ ਦਾ, ਹਰ ਸਿਟੀਜ਼ਨ ਦਾ ਫੰਡਾਮੈਂਟਲ ਰਾਈਟ ਹੈ। ਲੀਗਲੀ ਵੀ ਅਗਰ ਇਹਨੂੰ ਸੰਵਿਧਾਨਕ ਤੌਰ ਤੇ ਵੀ ਦੇਖਿਆ ਜਾਵੇ ਤਾਂ ਮੌਲਿਕ ਅਧਿਕਾਰ ਆ। ਤੁਸੀਂ ਅੱਜ ਉਹ ਬੱਚਿਆਂ ਦੇ ਐਗਜ਼ਾਮ ਹੋਣੇ ਨੇ, ਮਾਰਚ ਦਾ ਮਹੀਨਾ ਆ ਗਿਆ, ਇਹ ਪੇਪਰਾਂ ਦੇ ਦਿਨ ਹੁੰਦੇ ਆ, ਹਰ ਬੱਚਾ ਸਟੱਡੀ ਕਰ ਰਿਹਾ ਔਰ ਇੰਟਰਨੈਟ ਦੀ ਜ਼ਰੂਰਤ ਪੈਂਦੀ ਆ, ਠੀਕ ਨਹੀਂ? ਅੱਜ ਕੱਲ੍ਹ ਦਾ ਟੈਕਨੋਲੋਜੀ ਦਾ ਜ਼ਮਾਨਾ, ਤੇ ਤੁਸੀਂ ਇੰਟਰਨੈਟ ਬੰਦ ਕਰਕੇ ਉਹ ਹਜ਼ਾਰਾਂ ਜਿਹੜਾ ਸਾਡਾ ਬੱਚਾ ਜਿਹੜਾ ਜਿਹਨਾਂ ਦਾ ਉਹਨਾਂ ਦਾ ਫਿਊਚਰ ਜਿਹੜਾ ਹੈਗਾ ਉਹ ਵੀ ਤੁਸੀਂ ਖਰਾਬ ਕਰ ਰਹੇ ਹੋ। ਤੁਸੀਂ ਕਿਉਂ ਨਹੀਂ ਉਹਨਾਂ ਨੂੰ ਰਸਤਾ ਦਿੰਦੇ?
ਤੁਸੀਂ ਇਹ ਹੱਥਕੰਡੇ ਉਹਨਾਂ ਦੇ ਕਦੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਕਦੇ ਤੁਸੀਂ ਉੱਥੇ ਟਿੱਪਰ ਭਰ ਕੇ ਖੜੇ ਕਰ ਰਹੇ ਹੋ, ਕਦੇ ਤੁਸੀਂ ਕਿੱਲਾਂ ਲਾ ਰਹੇ ਹੋ ਬਾਰਡਰਾਂ ਦੇ ਉੱਪਰ, ਕਦੇ ਤੁਸੀਂ ਉੱਥੇ ਵਾਟਰ ਕੈਨਨ ਛੱਡ ਰਹੇ ਹੋ, ਕਦੇ ਤੁਸੀਂ ਉੱਥੇ ਟੀਅਰ ਗੈਸ ਛੱਡ ਰਹੇ ਹੋ। ਤੇ ਤੁਸੀਂ ਕਿਉਂ ਨਹੀਂ ਉਹਨਾਂ ਨੂੰ ਸੇਫ ਪੈਸੇਜ ਦਿੰਦੇ ਕਿ ਪੀਸਫੁਲੀ ਉਹ ਅੱਗੇ ਜਾਣ ਔਰ ਕੇਂਦਰ ਸਰਕਾਰ ਨਾਲ ਉਹ ਆ ਕੇ ਆਪਣੀ ਗੱਲਬਾਤ ਕਰਨ, ਕੇਂਦਰ ਸਰਕਾਰ ਆਪਣੀ ਟੀਮ ਭੇਜੇ ਤੇ ਉਹਨਾਂ ਨਾਲ ਗੱਲਬਾਤ ਕਰੇ। ਤੇ ਅਗਰ ਰੋਕਣਾ ਤੇ ਦਿੱਲੀ ਪੁਲਿਸ ਜਿਹੜੀ ਹੈਗੀ ਉਹ ਆਪਣੀ, ਜੇ ਅਗਰ ਉਹਨਾਂ ਨੂੰ ਲੱਗਦਾ ਕਿ ਕਿਸਾਨ ਕੁਝ ਗਲਤ ਕਰਨਗੇ ਤੇ ਦਿੱਲੀ ਪੁਲਿਸ ਬੈਠੀ ਹੈ, ਤੇ ਪਰ ਹਰਿਆਣਾ ਸਰਕਾਰ ਦਾ ਕੋਈ ਰੌਲਾ ਨਹੀਂ ਹੈ। ਤੇ ਇੰਟਰਨੈਟ ਬੰਦ ਕਰਨਾ ਉਸ ਤੋਂ ਵੱਡੀ ਇੱਕ ਜਿਹੜੀ ਹੈਗੀ ਆ, ਇਹ ਇੱਕ ਹੋਰ ਮੰਦਭਾਗੀ ਘਟਨਾ ਹੈਗੀ ਹੈ, ਕਿਉਂਕਿ ਇਹਦੇ ਨਾਲ ਜਿਹੜੇ ਲੋਕ ਪਾਰਟਿਸਿਪੇਟ ਨਹੀਂ ਵੀ ਕਰ ਰਹੇ ਪ੍ਰੋਟੈਸਟ ਦੇ ਵਿੱਚ, ਜਿਹੜੇ ਹਰਿਆਣਾ ਦੇ ਵਸਨੀਕ ਨੇ, ਜਿਹੜੀਆਂ ਉਹ ਫੈਮਿਲੀਜ਼ ਡਿਸਟਰਬ ਹੋ ਰਹੀਆਂ, ਲੋਕਾਂ ਦੇ ਬਿਜ਼ਨਸ ਇੰਟਰਨੈਟ ਬੰਦ ਕਰਨ ਨਾਲ ਖਰਾਬ ਹੋ ਰਹੇ ਨੇ। ਤੇ ਇਸ ਕਰਕੇ ਇਹ ਜਿਹੜੀ ਖੱਟਰ ਸਰਕਾਰ ਆ, ਇਹ ਹੁਣ ਮੈਨੂੰ ਨਹੀਂ ਲੱਗਦਾ ਕਿ ਇਹ ਉਹਦਾ ਕੋਈ ਬਹੁਤ ਅੱਛਾ ਸਟੈਪ ਆ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਪਹਿਲਾਂ ਕਿਸਾਨ ਅੰਦੋਲਨ ਉੱਠਿਆ ਸੀ, ਉਹਨਾਂ ਦੇ ਸੱਤਾ ਦੇ ਦੌਰਾਨ ਹੀ ਕਿਸਾਨ ਦਿੱਲੀ ਵੱਲ ਵਧੇ ਸਨ, ਪਰ ਅੱਜ ਖੁਦ ਕੇਂਦਰ ਦੇ ਨਾਲ ਹੀ ਬੈਠੇ ਨੇ ਕੈਪਟਨ ਅਮਰਿੰਦਰ ਸਿੰਘ। ਕੀ ਤੁਹਾਨੂੰ ਲੱਗਦਾ ਹੈ ਕਿ ਵੀ ਉਹਨਾਂ ਨੂੰ ਕਿਸ ਤਰ੍ਹਾਂ ਦੀ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ?
ਦੇਖੋ, ਕੈਪਟਨ ਅਮਰਿੰਦਰ ਸਿੰਘ ਵਰਗਾ ਬੰਦਾ ਜਿਹਨੇ ਕਈ ਪਾਰਟੀਆਂ ਬਦਲੀਆਂ, ਪਹਿਲਾਂ ਵੀ ਜਦੋਂ ਖੇਤੀਬਾੜੀ ਮੰਤਰੀ ਬਣੇ, ਫਿਰ ਕਦੇ ਅਕਾਲੀ ਦਲ 'ਚ, ਕਦੇ ਕਾਂਗਰਸ 'ਚ ਤੇ ਕਦੇ ਹੁਣ ਬੀਜੇਪੀ ਦੇ ਵਿੱਚ। ਤੇ ਇਹ ਸੁਨੀਲ ਜਾਖੜ ਹੋ ਗਏ। ਸੁਨੀਲ ਜਾਖੜ ਪਹਿਲਾਂ ਬੜਾ ਕਹਿੰਦੇ ਸੀ ਮੋਦੀ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ, ਠੀਕ ਹੈ, ਮੰਗਾਂ ਹੱਲ। ਅੱਜ ਸੁਨੀਲ ਜਾਖੜ ਨਹੀਂ ਬੋਲਦੇ ਕਿਉਂਕਿ ਅੱਜ ਉਹ ਬੀਜੇਪੀ ਦੇ ਪ੍ਰਧਾਨ ਬਣ ਚੁੱਕੇ ਨੇ। ਅੱਜ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਜਾ ਚੁੱਕੇ ਨੇ। ਉਹਨਾਂ ਦੀ ਵਾਈਫ ਨੇ ਪਟਿਆਲੇ ਤੋਂ ਉਹਨਾਂ ਨੇ ਬਿਆਨ ਵੀ ਦਿੱਤਾ ਵੀ ਇਲੈਕਸ਼ਨ ਲੜਨਾ ਲੋਕ ਸਭਾ ਦਾ ਬੀਜੇਪੀ ਦੀ ਟਿਕਟ ਤੇ। ਸੋ ਉਹਨਾਂ ਤੋਂ ਕੋਈ ਬਹੁਤੀ ਉਮੀਦ ਨਹੀਂ ਹੈ। ਇਹ ਲੋਕ ਤਾਂ ਇਹ ਕੇਂਦਰ ਇਹ ਇਹਨਾਂ ਦਾ ਇਹਦੇ
ਪਰ ਅੱਜ ਪਰਨੀਤ ਕੌਰ ਹੋਣਾ ਨੇ ਆਪਣਾ ਐਕਸ ਤੇ ਕੀਤਾ ਵਾ, ਟਵੀਟ ਕੀਤਾ, ਉਹ ਕਹਿੰਦੇ ਕਿ ਵੀ ਇਹਨਾਂ ਦੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਹੈਗੀਆਂ, ਉਹਨਾਂ ਨੂੰ ਲੈ ਕੇ ਜਲਦੀ ਹੱਲ ਕੱਢਿਆ ਜਾਵੇਗਾ ਸਰਕਾਰ ਦੇ ਵੱਲੋਂ।
ਨਹੀਂ, ਹੋਰ ਕਿੰਨੇ ਕਿ ਮਤਲਬ ਜਲਦੀ, ਮਤਲਬ 3 ਸਾਲ ਤੋਂ ਤਾਂ ਪਹਿਲੀ ਮੀਟਿੰਗ ਜਿਹੜੀ ਹੋਈ ਹੈ ਮੈਂ 2021 ਚ, ਉਸ ਤੋਂ ਬਾਅਦ ਮੀਟਿੰਗ ਨਹੀਂ ਕੋਈ ਹੋਈ ਔਰ ਉਸ ਤੋਂ ਬਾਅਦ ਲਗਾਤਾਰ ਰੁਲ ਰਹੇ ਨੇ। ਇੱਕ ਨੌਜਵਾਨ ਦੀ ਉੱਥੇ ਡੈਥ ਹੋ ਗਈ ਆ ਔਰ ਲਗਾਤਾਰ ਕਈ ਜ਼ਖਮੀ ਹੋਏ ਨੇ, ਠੀਕ ਆ। ਪੰਜਾਬ ਸਰਕਾਰ ਲਗਾਤਾਰ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਰਜਿੰਦਰਾ ਹਸਪੀਟਲ ਹੋਵੇ, ਚਾਹੇ ਰਾਜਪੁਰੇ ਦੇ ਹਸਪੀਟਲ ਹੋਣ, ਚਾਹੇ ਸਾਡੀਆਂ ਐਂਬੂਲੈਂਸਸ ਹੋਣ, ਜਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਪ ਪਰਸਨਲੀ ਮੋਨੀਟਰ ਕਰਕੇ ਉਹਨਾਂ ਨੂੰ ਸਟੈਂਡ ਬਾਈ ਕੀਤਾ ਹੋਇਆ, ਲਗਾਤਾਰ ਸਥਿਤੀ ਤੇ ਨਜ਼ਰ ਰੱਖੇ ਹੋਏ ਨੇ, ਚਾਹੇ ਉਹ ਸ਼ੰਭੂ ਬਾਰਡਰ ਦੀ ਗੱਲ ਆ, ਚਾਹੇ ਉਹ ਖਨੌਰੀ ਬਾਰਡਰ ਦੀ ਗੱਲ ਆ। ਤੇ ਲਗਾਤਾਰ ਨੌਜਵਾਨਾਂ ਦੇ ਕਾਫਲੇ ਵੱਧ ਰਹੇ ਨੇ ਤੇ ਹੋਰ ਜਲਦੀ ਕਿੰਨੀ ਕੁ, ਮਤਲਬ ਹਜੇ ਕੀ ਚਾਹੁੰਦੇ ਨੇ ਵੀ ਕਿੰਨੇ ਕੁ ਲੋਕ ਹੋਰ ਮਾਰਨੇ ਨੇ? ਤੇ ਸਾਰੀਆਂ ਪੋਲੀਟੀਕਲ ਸਟੇਟਮੈਂਟਸ ਨੇ, ਰਾਜਨੀਤਿਕ ਸਟੇਟਮੈਂਟਸ ਨੇ। ਪਿਛਲਾ ਜਦੋਂ ਅੰਦੋਲਨ ਚੱਲਿਆ, ਚਾਹੇ ਸਿੰਘੂ ਬਾਰਡਰ ਤੇ ਮੈਂ ਵੀ ਗਿਆ ਸੀ, ਉੱਥੇ ਦੇਖਿਆ ਤੇ ਜਿਹੜੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਅਰਵਿੰਦ ਕੇਜਰੀਵਾਲ ਜੀ ਦੀ, ਉਹਨਾਂ ਨੇ ਵੀ ਲਗਾਤਾਰ ਉੱਥੇ ਲਗਾਤਾਰ ਲੰਗਰ ਲਾਏ, ਲਗਾਤਾਰ ਦਵਾਈਆਂ ਦਾ ਪ੍ਰਬੰਧ ਕੀਤਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ, ਟਾਇਲਟਸ ਦਾ ਪ੍ਰਬੰਧ ਕੀਤਾ, ਐਂਬੂਲੈਂਸਸ ਦਾ ਪ੍ਰਬੰਧ ਕੀਤਾ, ਹਨਾ। ਚਾਹੇ ਉਧਰਲਾ ਜਿਹੜਾ ਬਾਰਡਰ ਸੀ ਯੂਪੀ ਵਾਲਾ, ਰਕੇਸ਼ ਟਿਕੈਤ ਜੀ ਦਾ, ਉਹ ਉਹਨਾਂ ਉਦੋਂ ਵੀ ਸਾਰਾ ਕੁਝ ਕੀਤਾ ਹੈਗਾ ਤੇ ਉਦੋਂ 700 ਕਿਸਾਨ ਮਾਰਿਆ ਗਿਆ। ਤੁਸੀਂ ਦੇਖੋ ਮਤਲਬ ਕਿੱਡੀ ਵੱਡੀ ਉਸ ਚੀਜ਼ ਦਾ ਜ਼ਿੰਮੇਵਾਰ ਕੌਣ ਆ? ਨਾ ਉਹਨਾਂ ਦੇ ਪਰਿਵਾਰ ਨੂੰ ਕਿਸੇ ਨੇ ਨੌਕਰੀ ਦਿੱਤੀ, ਠੀਕ ਨਹੀਂ, ਨਾ ਉਹਨਾਂ ਨੂੰ ਕੋਈ ਕੰਪਨਸੇਟ ਕੀਤਾ ਆਰਥਿਕ ਤੌਰ ਦੇ ਉੱਤੇ, ਨਾ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ। ਈਵਨ ਕਿ ਮੈਂ ਇਹ ਗੱਲ ਕਹਿ ਰਿਹਾ ਕਿ ਨਰਿੰਦਰ ਮੋਦੀ ਜੀ ਜਿਹੜੇ ਟਵਿੱਟਰ ਦੇ ਉੱਤੇ ਇੰਨੇ ਐਕਟਿਵ ਰਹਿੰਦੇ ਨੇ ਤੇ ਉਹ 700 ਕਿਸਾਨ ਮਰ ਗਿਆ, ਉਹਨਾਂ ਨੇ ਇੱਕ ਟਵੀਟ ਤੱਕ ਨਹੀਂ ਕੀਤਾ। ਮਤਲਬ ਇਹ ਬੜੀ ਸ਼ਰਮਨਾਕ ਗੱਲ ਹੈ ਇਹ।
ਅੱਛਾ, ਕਿਵੇਂ ਦੇਖਦੇ ਹੋ ਜਿਹੜਾ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀਆਂ ਚਰਚਾ ਦੁਬਾਰਾ ਤੋਂ ਫਿਰ ਤੋਂ ਸ਼ੁਰੂ ਹੋਈ ਸੀ, ਪਰ ਹੁਣ ਇਹਦੇ ਦਰਮਿਆਨ ਹੀ ਕਿਸਾਨ ਅੰਦੋਲਨ ਫਿਰ ਤੋਂ ਖੜਾ ਹੋ ਗਿਆ, ਕਿਵੇਂ ਦੇਖਦੇ ਹੋ ਹੁਣ, ਕੀ ਅਸਾਰ ਹੈਗੇ ਨੇ ਦੁਬਾਰਾ ਫਿਰ?
ਨਹੀਂ, ਦੇਖੋ, ਮੈਂ ਗੱਲ ਮੈਨੂੰ ਗੱਠਜੋੜ ਹੋ ਜੇ ਨਾ ਹੋ ਜੇ, ਪੰਜਾਬ ਦੇ ਲੋਕਾਂ ਨੂੰ ਕੋਈ ਬੈਨੀਫਿਟ ਨਹੀਂ ਹੈ। ਉਹ ਗੱਠਜੋੜ ਕੁਰਸੀ ਦੀ ਲੜਾਈ, ਕੁਰਸੀ ਹਾਸਲ ਕਰਨ ਲਈ ਅੱਜ ਸੁਖਬੀਰ ਬਾਦਲ ਤਰਲੋ ਮੱਛੀ ਹੋ ਰਹੇ ਨੇ, ਅਕਾਲੀ ਦਲ ਤਰਲੋ ਮੱਛੀ ਹੋ ਰਿਹਾ, ਤੇ ਉਹ ਬੀਜੇਪੀ ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਕਹਿਤਾ ਜੀ, ਪਹਿਲਾਂ ਤਾਂ ਜਦੋਂ ਕਿਸਾਨੀ ਬਿੱਲ ਪਾਸ ਹੋਏ ਤੇ ਉਦੋਂ ਤਾਂ ਉਹ ਸੈਂਟਰ ਦੇ ਵਿੱਚ ਭਾਈਵਾਲ ਸੀ ਹਰਸਿਮਰਤ ਕੌਰ, ਫਿਰ ਉਹ ਤੋਮਰ ਸਾਹਿਬ ਸੀ ਜਿਹੜੇ ਉਦੋਂ ਦੇ ਖੇਤੀਬਾੜੀ ਮੰਤਰੀ, ਉਹਨਾਂ ਨੂੰ ਚੰਡੀਗੜ੍ਹ ਲਿਆ ਕੇ ਉਹ ਚਿੱਠੀ ਜਾਰੀ ਕਰਾਉਂਦੇ ਨੇ ਵੀ ਨਹੀਂ ਜੀ, ਕਿਸਾਨੀ ਬਿੱਲ ਬਹੁਤ ਵਧੀਆ ਨੇ, ਕਿਸਾਨਾਂ ਨੂੰ ਅਸੀਂ ਗਾਈਡ ਕਰਦੇ ਹਾਂ, ਗੁੰਮਰਾਹ ਨਾ ਹੋਵੋ, ਜੇ ਨਾ ਹੋਵੋ, ਉਹ ਨਾ ਹੋਵੋ, ਉਹਨਾਂ ਨੇ ਕੀਤਾ ਤੇ ਉਹ ਸਾਰਾ ਕੁਝ ਰੋਲ ਅਦਾ ਕਰ ਰਹੇ ਸੀ। ਤੇ ਹੁਣ ਜੇ ਉਹ ਕਰ ਰਹੇ ਨੇ, ਉਸ ਗੱਲ ਨੂੰ ਲੈ ਕੇ ਜਦੋਂ ਵਿਰੋਧ ਹੋ ਗਿਆ ਪਿੰਡ ਪਿੰਡ ਜਾ ਕੇ, ਹਰ ਪਿੰਡ ਦੇ ਵਿੱਚ ਕਿ ਹਰਸਿਮਰਤ ਕੌਰ ਦੇ ਪੁਤਲੇ ਫੂਕ ਰਹੇ ਆ, ਕੋਈ ਸੁਖਬੀਰ ਬਾਦਲ ਦੇ ਪੁਤਲੇ, ਫਿਰ ਉਹ ਕਹਿੰਦੇ ਜੀ ਅਸੀਂ ਗੱਠਜੋੜ ਤੋੜ ਰਹੇ ਹਾਂ। ਗੱਠਜੋੜ ਜਿਹੜੇ ਮੁੱਦੇ ਨੂੰ ਤੁਸੀਂ ਲੈ ਕੇ ਤੋੜਿਆ, ਉਹ ਮੁੱਦਾ ਕਿਹੜਾ ਹੱਲ ਹੋ ਗਿਆ? ਅਗਰ ਤੁਸੀਂ ਅੱਜ ਗੱਠਜੋੜ ਦੁਬਾਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਇਲੈਕਸ਼ਨ ਆ ਗਿਆ, ਤੇ ਇੱਕ ਮੌਕਾ ਪ੍ਰਸਤੀ ਦੀ ਰਾਜਨੀਤੀ ਔਰ ਇੱਕ ਸਵਾਰਥ ਦੀ ਰਾਜਨੀਤੀ ਸੁਖਬੀਰ ਬਾਦਲ ਦੀ, ਤੇ ਅੱਜ ਉਹ ਮੰਗਾਂ ਨੂੰ ਲੈ ਕੇ ਤਾਂ ਕਿਸਾਨ ਫਿਰ ਬਾਰਡਰਾਂ ਤੇ ਬੈਠੇ ਨੇ। ਤੁਸੀਂ ਕਿਸਾਨ ਜਾ ਰਿਹਾ ਮਿਲਣ ਆਪਣੇ ਮੰਗਾਂ ਲਈ, ਕਹਿ ਰਹੇ ਸੀ ਨਰਿੰਦਰ ਮੋਦੀ ਜੀ ਨੂੰ ਮਿਲਣਾ, ਦਿੱਲੀ ਗੱਲ ਕਰਨੀ ਹੈ ਜਾ ਕੇ, ਸੁਖਬੀਰ ਬਾਦਲ ਜਾ ਰਿਹਾ ਅਮਿਤ ਸ਼ਾਹ ਨੂੰ ਜੱਫੀ ਪਾਉਣ ਲਈ, ਤੇ ਬਹੁਤ ਫਰਕ ਹੈ। ਤੇ ਉਹਨਾਂ ਦਾ ਆਪਣਾ ਲਾਲਚ ਹੈ, ਉਹਨਾਂ ਦਾ ਆਪਣਾ ਸਵਾਰਥ ਹੈ। ਸੋ ਇਹ ਇਹਨਾਂ ਦੇ ਜਿਹੜੇ ਹੈਗੇ ਨੇ ਗਿਰਗਿਟ ਵਾਂਗੂ ਰੰਗ ਬਦਲਣ ਵਾਲੇ ਲੋਕ ਨੇ। ਕਿਸਾਨਾਂ ਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ, ਨਾ ਇਹਨਾਂ ਨੇ ਕਿਸਾਨਾਂ ਦਾ ਅੱਜ ਤੱਕ ਕੋਈ ਫਾਇਦਾ ਕੀਤਾ, ਨਾ ਇਹਨਾਂ ਨੇ ਅੱਗੇ ਕਰਨਾ।
ਪੰਜਾਬ ਸਰਕਾਰ ਵੱਲੋਂ ਤੁਹਾਨੂੰ ਕੀ ਉਮੀਦ ਹੈਗੀ ਹੈ ਕਿ ਵੀ ਕੀ ਹੋ ਸਕਦਾ ਕਿਸਾਨਾਂ ਦੇ ਹੱਕ ਵਿੱਚ?
ਨਹੀਂ, ਦੇਖੋ, ਪੰਜਾਬ ਸਰਕਾਰ ਤਾਂ ਸ਼ੁਰੂ ਤੋਂ ਆਪਣੇ ਲੈਵਲ ਤੇ ਜਿੰਨਾ ਵੀ ਹੋ ਸਕਦਾ, ਮੈਂ ਪਹਿਲਾਂ ਵੀ ਕਿਹਾ, ਦਿੱਲੀ ਦੀ ਸਰਕਾਰ ਨੇ ਵੀ ਕੀਤਾ ਪ੍ਰੋਟੈਸਟ ਦੇ ਦੌਰਾਨ, ਇਸ ਵਾਰ ਵੀ ਮੈਂ ਕਿਹਾ ਕਿ ਜਿੰਨੇ ਵੀ ਸਾਡੀ ਜਿਹੜੀ ਮਸ਼ੀਨਰੀ ਹੈਗੀ ਹੈ, ਚਾਹੇ ਹਸਪੀਟਲ ਦੀ ਮਸ਼ੀਨਰੀ ਹੈ ਜਾਂ ਹੋਰ ਵੀ ਹੈ, ਸਾਰੇ ਇੱਥੇ ਲੱਗੇ ਹੋਏ ਨੇ, ਸਾਡੇ ਐਮਐਲਏਜ਼ ਵੀ ਸਾਰੇ ਉੱਥੇ ਦੇਖ ਰੇਖ ਕਰ ਰਹੇ ਨੇਗੇ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੇ ਵੀ ਰਾਤ ਕਿਹਾ ਕਿ ਜਿੰਨਾ ਵੀ ਸਾਤੋਂ ਹੋਏਗਾ ਅਸੀਂ ਹਰ ਤਰੀਕੇ ਨਾਲ ਕਿਸਾਨਾਂ ਦੇ ਨਾਲ ਆ। ਹਾਲਾਂਕਿ ਸਾਡੀ ਸਰਕਾਰ ਨੂੰ ਤੋੜਨ ਦੀਆਂ ਧਮਕੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਤੋੜ ਦਾਂਗੇ, ਕਿ ਲਾਅ ਐਂਡ ਆਰਡਰ ਤੇ ਤੁਸੀਂ ਕਿਉਂ ਨਹੀਂ ਰੋਕਿਆ ਜੀ, ਤੁਸੀਂ ਪਹਿਲਾਂ ਲੋਕ ਇਕੱਠੇ ਕਿਵੇਂ ਹੋਣ ਦਿੱਤੇ ਜੀ, ਮਤਲਬ ਅਸੀਂ ਰਾਸ਼ਟਰਪਤੀ ਰਾਜ ਲਾਗੂ ਕਰ ਦਾਂਗੇ। ਮੁੱਖ ਮੰਤਰੀ ਸਾਹਿਬ ਨੇ ਬੜਾ ਕਲੀਅਰ ਸ਼ਬਦਾਂ ਦੇ ਵਿੱਚ ਰਾਤ ਇੱਕ ਮੈਸੇਜ ਦਿੱਤਾ ਕਿ ਅਸੀਂ ਇਹ ਸਰਕਾਰਾਂ ਸਰਕੂਰਾਂ ਬਣਾਉਣ ਨਹੀਂ ਆਏ, ਅਸੀਂ ਆਏ ਹਾਂ ਪੰਜਾਬ ਨੂੰ ਸੁਧਾਰਨ। ਅਸੀਂ ਉਹ ਲੋਕ ਹਾਂ ਜਿਹੜੇ ਧਰਨੇ ਪ੍ਰਦਰਸ਼ਨ ਚੋਂ ਨਿਕਲੇ ਹੋਏ ਹਾਂ, ਕ੍ਰਾਂਤੀਕਾਰੀ ਲੋਕ ਹਾਂ, ਅਸੀਂ ਹਿੰਦੁਸਤਾਨ ਦਾ ਭਲਾ ਚਾਹੁੰਦੇ ਹਾਂ, ਦੇਸ਼ ਭਗਤ ਲੋਕਾਂ ਦੀ ਇਹ ਪਾਰਟੀ ਹੈਗੀ ਹੈ। ਸਾਨੂੰ ਤੁਸੀਂ 10 ਵਾਰ ਸਾਡੀ ਸਰਕਾਰ ਤੋੜ ਦਿਓ, ਸਾਨੂੰ ਕੀ ਫਰਕ ਪੈਂਦਾ, ਸਰਕਾਰ ਤੋੜ ਦਿਓ, ਅਸੀਂ ਪਰ ਕਿਸਾਨਾਂ ਦੇ ਨਾਲ ਖੜੇ ਹਾਂ। ਕਿਸਾਨ ਪੀਸਫੁਲੀ ਮਾਰਚ ਕਰ ਰਹੇ ਨੇ, ਅਸੀਂ ਉਹਨਾਂ ਨੂੰ ਕਿਵੇਂ ਰੋਕ ਸਕਦੇ ਹਾਂ? ਸਾਡੇ ਕੋਲ ਕੋਈ ਕਾਨੂੰਨ ਹੀ ਨਹੀਂ ਹੈ। ਅਗਰ ਕੋਈ ਬੰਦਾ ਸ਼ਾਂਤਪੂਰਵਕ ਤਰੀਕੇ ਨਾਲ ਆਪਣਾ ਜਾ ਰਿਹਾ, ਕਿਹੜੇ ਕਾਨੂੰਨ ਦੇ ਤਹਿਤ ਸਰਕਾਰ ਰੋਕੇਗੀ? ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਅਸੀਂ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ। ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਿਹੜਾ ਸ਼ੁਭਕਰਨ ਹੈਗਾ ਉਹਦੇ ਪਰਿਵਾਰ ਨੂੰ ਮੈਂ ਆਰਥਿਕ ਮਦਦ ਦਊਂਗਾ, ਮੈਂ ਨਾਲ ਖੜਾਂਗਾ। ਤੇ ਸਰਕਾਰ ਦੀ ਸਾਨੂੰ ਕੀ ਪਰਵਾਹ, ਇੱਕ ਵਾਰ ਟੁੱਟ ਜੇ, 100 ਵਾਰ ਟੁੱਟ ਜੇ, ਕੋਈ ਗੱਲ ਨਹੀਂ, ਪੰਜਾਬ ਦੇ ਲੋਕ ਨੇ, ਦੁਬਾਰਾ ਇਲੈਕਸ਼ਨ ਹੋ ਜਾਏਗੀ, ਅਸੀਂ 117 ਦੀਆਂ 17 ਜਿੱਤ ਕੇ ਆਵਾਂਗੇ।
ਸੋ ਗੱਲਬਾਤ ਹੋਈ ਹੈ ਗੋਵਿੰਦਰ ਮਿੱਤਲ ਜੀ ਦੇ ਨਾਲ, ਜਿਨ੍ਹਾਂ ਨੇ ਚਾਨਣਾ ਪਾਇਆ ਕਿ ਮੌਜੂਦਾ ਹਾਲਾਤ ਕੀ ਨੇ, ਕਿਵੇਂ ਵਿਰੋਧੀ ਪਾਰਟੀਆਂ ਵੀ ਇਸ ਮੌਕੇ ਤੇ ਮੌਜੂਦਾ ਪੰਜਾਬ ਸਰਕਾਰ ਨੂੰ ਭੰਡਣ ਦੀ ਕੋਸ਼ਿਸ਼ ਕਰਦੀ ਪਈ ਹੈ। ਉਹਨਾਂ ਨੇ ਆਪਣੇ ਪੱਖ ਰੱਖੇ ਨੇ ਤੇ ਨਾਲ ਹੀ ਉਹਨਾਂ ਨੇ ਸਪਸ਼ਟ ਕੀਤਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਹਮਾਇਤੀ ਹੈ। ਜੋ ਹੁਣ ਕਿਸਾਨ ਅੰਦੋਲਨ ਦੁਬਾਰਾ ਫਿਰ ਤੋਂ ਖੜਾ ਹੋਇਆ ਹੈ ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਜੋ ਬੀਤੇ ਦਿਨ ਕਿਸਾਨ ਜਿਹੜਾ ਸੀਗਾ ਉਸ ਦੀ ਸ਼ਹੀਦੀ ਹੋਈ ਹੈ, ਉਸ ਦੇ ਪਰਿਵਾਰ ਨੂੰ ਵੀ ਆਰਥਿਕ ਮਦਦ ਦੇਣ ਦਾ ਭਰੋਸਾ ਦਿੱਤਾ ਗਿਆ ਹੈ। ਜੇਕਰ ਆਪਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਜੋ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਦੌਰਾਨ ਜਿਹੜਾ ਪੇਚ ਹੁਣ ਫਸ ਚੁੱਕਾ ਹੈ, ਉਹ ਸ਼ਹੀਦੀ ਤੋਂ ਬਾਅਦ ਇਹ ਜਿਹੜੀ ਮੌਜੂਦਾ ਸਥਿਤੀ ਹੈ, ਕਾਫੀ ਜ਼ਿਆਦਾ ਪੇਚੀਦਾ ਹੋ ਗਈ ਹੈ, ਕਿਉਂਕਿ ਸ਼ਹੀਦੀ ਤੋਂ ਬਾਅਦ ਸਾਰੇ ਹੀ ਕਿਸਾਨਾਂ ਦੇ ਮਨਾਂ ਦੇ ਵਿੱਚ ਰੋਹ ਕਾਫੀ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ ਤੇ ਅੱਜ ਜਿਹੜੀ ਮੀਟਿੰਗ ਹੈ, 4:30 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ ਹੈ। ਉਸ ਤੋਂ ਬਾਅਦ ਅਗਲਾ ਫੈਸਲਾ ਦੇਖਣ ਵਾਲਾ ਹੋਵੇਗਾ ਕਿ ਕਿਸਾਨ ਕੀ ਫੈਸਲਾ ਲੈਂਦੇ ਨੇ ਜਾਂ ਫਿਰ ਕੀ ਕੇਂਦਰ ਸਰਕਾਰ ਹੈਗੀ ਆ, ਉਹ ਕਿਸਾਨਾਂ ਦੇ ਹੱਕ ਵਿੱਚ ਕੋਈ ਨਰਮ ਰੁਖ ਅਪਣਾਵੇਗੀ ਜਾਂ ਨਹੀਂ, ਇਹ ਦੇਖਣਾ ਕਾਫੀ ਅਹਿਮ ਹੋਵੇਗਾ। ਤੁਸੀਂ ਬਣੇ ਰਹੋ ਪੰਜਾਬ ਕੇਸਰੀ jagbani ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਅਮਿਤ ਕੁਮਾਰ।